ਮੈਨੂੰ ਕੱਲ੍ਹ ਰਾਤ ਤੋਂ ਇੱਕ ਕਿਤਾਬ ਪੜ੍ਹਨ ਦਾ ਮੌਕਾ ਮਿਲਿਆ। ਕਿਤਾਬ ਮੈਂ ਸਕਰੀਨ ਦੇ ਉੱਤੇ ਵੀ ਤੁਹਾਨੂੰ ਦਿਖਾਊਂਗਾ। ਇਹਦੇ ਵਿੱਚ ਇੱਕ ਉਸਤਾਦ ਆਪਣੇ ਸ਼ਾਗਿਰਦ ਦਾ ਕਾਲਮ ਪੜ੍ਹ ਰਿਹਾ ਹੈ ਤੇ ਕਾਲਮ ਪੜ੍ਹਨ ਤੋਂ ਬਾਅਦ ਉਸਤਾਦ ਇੰਨਾ ਕੁ ਉਹਦੇ ਮਨ ਦੇ ਵਿੱਚ ਆਇਆ ਕਿ ਮੇਰੇ ਤੋਂ ਹੁਣ ਰਹਿ ਨਹੀਂ ਹੋਣਾ, ਮੈਂ ਆਪਣੇ ਸ਼ਾਗਿਰਦ ਦੇ ਹੁਨਰ ਦੇ ਉੱਤੇ ਗੱਲਬਾਤ ਕਰਾਂ। ਹੁਣ ਪੱਤਰਕਾਰ ਹੈ ਉਹਦਾ ਸ਼ਾਗਿਰਦ ਤੇ ਉਹ ਕੀ ਸੋਚ ਰਿਹਾ ਹੈ? ਪੱਤਰਕਾਰੀ ਵਿੱਚ ਹੁੰਦਾ ਕੀ ਹੈ? ਜਜ਼ਬਾਤ ਤੋਂ ਬਿਨਾਂ ਇਨਸਾਨ ਨਹੀਂ ਬਣਦਾ। ਕਿ ਤੁਹਾਡੇ ਦਿਲ ਦੇ ਵਿੱਚ ਦਰਦ ਹੋਣਾ ਚਾਹੀਦਾ, ਤੁਹਾਡਾ ਮਨ ਕੋਮਲ ਹੋਣਾ ਚਾਹੀਦਾ। ਮੁਕਾਬਲਾ ਵੀ ਕਰਨਾ ਤੁਸੀਂ ਝੱਖੜਾਂ ਨਾਲ ਕਰਨਾ, ਤਾਕਤਵਰਾਂ ਦੇ ਨਾਲ ਕਰਨਾ ਤੇ ਕਲਮ ਦੀ ਥਾਂ ਤੇ ਬੰਦੂਕ ਹੱਥ ਵਿੱਚ ਫੜੇ ਜਿਹੜੇ ਦੰਦ ਨਾਉਂਦੇ ਸੜਕਾਂ ਤੇ ਫਿਰਦੇ ਹੋਣਗੇ, ਕੋਈ ਮਸ਼ਾਲਾਂ, ਕੋਈ ਅੱਗ ਫੜੀ ਫਿਰਦਾ, ਕੋਈ ਹਥਿਆਰ ਫੜੀ ਫਿਰਦਾ, ਉਹਨਾਂ ਦਾ ਵੀ ਤੁਸੀਂ ਮੁਕਾਬਲਾ ਕਰਨਾ ਹੁੰਦਾ। ਸੋ ਪੱਤਰਕਾਰੀ ਵਿੱਚ ਕੋਮਲ ਭਾਵਨਾਵਾਂ ਤੇ ਬਹੁਤ ਮਜ਼ਬੂਤ ਜਿਗਰੇ ਦੀ ਲੋੜ ਹੁੰਦੀ ਹੈ। ਇਹੀ ਇੱਕ ਸੁਮੇਲ ਬਣਦਾ। ਮੈਂ ਆਪਦੀ ਗੱਲ ਨੂੰ ਲੰਮੀ ਨਹੀਂ ਕਰੂੰਗਾ, ਇਸ ਲੇਖ ਦੀਆਂ ਕੁਝ ਇੱਕ ਸਤਰਾਂ ਮੈਂ ਸੁਣਾਉਣਾ। ਦਸੰਬਰ ਉੱਨੀ ਸੌ ਬਾਨਵੇਂ ਦੇ ਵਿੱਚ ਇੱਕ ਉਸਤਾਦ ਆਪਣੇ ਸ਼ਾਗਿਰਦ ਦਾ ਕਾਲਮ ਪੜ੍ਹ ਰਿਹਾ ਹੈ। ਪੰਜਾਬੀ ਦੇ ਅਖਬਾਰ ਦੇ ਵਿੱਚ ਉਹ ਕਾਲਮ ਛਪਿਆ ਤੇ ਕਾਲਮ ਦਾ ਟਾਈਟਲ ਦਿੱਤਾ ਗਿਆ ਲਿਖਣ ਵਾਲੇ ਨੇ ਕਿ ਕਿਉਂ ਹੈ ਉਦਾਸੀ ਦਾ ਮੌਸਮ। ਤੇ ਜਦੋਂ ਇਹਦੇ ਤੇ ਜ਼ਿਕਰ ਆਉਂਦਾ ਹੈ ਤੇ ਉਹ ਆਪਣਾ ਲਿਖਣਾ ਸ਼ੁਰੂ ਕਰਦਾ ਹੈ। ਕਹਿੰਦੇ ਆ ਕਿ ਸਰਦੀਆਂ ਦਾ ਮੌਸਮ ਉਦਾਸੀ ਦਾ ਮੌਸਮ ਨਹੀਂ ਹੁੰਦਾ, ਫੇਰ ਉਦਾਸੀ ਕਿਉਂ? ਆਪਣੇ ਖਿਆਲ ਨੂੰ ਕੁਝ ਨੀਮ ਸੰਜੀਦਾ ਅੰਦਾਜ਼ ਦੇ ਨਾਲ ਤਰਤੀਬ ਦਿੰਦਿਆਂ ਉਸਨੇ ਲਿਖਿਆ। ਹੁਣ ਕੀ ਲਿਖਦਾ ਹੈ ਲਿਖਣ ਵਾਲਾ ਕਿ ਸਰਦੀਆਂ ਦਾ ਮੌਸਮ ਉਦਾਸੀ ਦਾ ਮੌਸਮ ਨਹੀਂ ਹੁੰਦਾ, ਫੇਰ ਉਦਾਸੀ ਕਿਉਂ? ਕੀ ਅਜਿਹਾ ਇਸ ਲਈ ਤਾਂ ਨਹੀਂ ਕਿ ਇੰਗਲੈਂਡ ਦਾ ਸ਼ਹਿਜ਼ਾਦਾ ਚਾਰਲਸ ਅਤੇ ਉਸ ਦੀ ਪਤਨੀ ਡਿਆਨਾ ਵੱਖ-ਵੱਖ ਹੋ ਗਏ ਹਨ, ਜਾਂ ਪੱਛਮੀ ਗਾਇਕਾ ਮੈਡੋਨਾ ਦੀਆਂ ਨੰਗੀਆਂ ਤਸਵੀਰਾਂ ਵਾਲੀ ਕਿਤਾਬ ਦੇ ਭਾਰਤ ਦੇ ਆਉਣ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ, ਜਾਂ ਪੂਜਾ ਬੇਦੀ ਨੇ ਜਿਸਮ ਦਿਖਾਉਣਾ ਬੰਦ ਕਰ ਦਿੱਤਾ ਹੈ, ਜਾਂ ਫਿਰ ਅਮਿਤਾਭ ਬੱਚਨ ਫਿਲਮਾਂ ਸਾਈਨ ਨਹੀਂ ਕਰ ਰਿਹਾ, ਜਾਂ ਮੇਨਕਾ ਗਾਂਧੀ ਵਿਆਹ ਨਹੀਂ ਕਰਵਾ ਰਹੀ, ਜਾਂ ਜਾਰਜ ਬੁਸ਼ ਸੀਨੀਅਰ ਹਾਰ ਗਿਆ ਹੈ, ਜਾਂ ਫਿਰ ਕ੍ਰਿਕਟ ਵਿੱਚ ਭਾਰਤ ਦੱਖਣੀ ਅਫਰੀਕਾ ਤੋਂ ਮਾਤ ਖਾ ਗਿਆ, ਜਾਂ ਰੂਪ ਕੀ ਰਾਨੀ ਚੋਰੋਂ ਕੋ ਰਾਜਾ ਫਿਲਮ ਰਿਲੀਜ਼ ਨਹੀਂ ਹੋ ਰਹੀ, ਜਾਂ ਐਲ ਕੇ ਅਡਵਾਨੀ ਦੀ ਜਾਨ ਨੂੰ ਖਤਰਾ ਹੈ, ਜਾਂ ਪੰਜਾਬ ਪੁਲਿਸ ਤੇ ਖਾੜਕੂ ਹਾਲੇ ਵੀ ਮਾਸੂਮਾਂ ਨੂੰ ਮਾਰੀ ਜਾ ਰਹੇ ਹਨ, ਜਾਂ ਸੋਮਾਲੀਆ ਦੀ ਭੁੱਖਮਰੀ ਨੂੰ ਪੱਛਮੀ ਮੀਡੀਆ ਸ਼ਿੰਗਾਰ ਕੇ ਪੇਸ਼ ਕਰ ਰਿਹਾ ਹੈ, ਜਾਂ ਇਜ਼ਰਾਈਲੀਆਂ ਨੇ ਚਾਰ ਸੌ ਫਿਲਸਤੀਨੀਆਂ ਨੂੰ ਬੋੜੇ ਖੂਹ ਵਿੱਚ ਧੱਕਾ ਦੇ ਦਿੱਤਾ ਹੈ, ਜਾਂ ਐਨਕਾਂ ਦਾ ਨੰਬਰ ਹੀ ਬਦਲ ਗਿਆ ਹੈ, ਜਾਂ ਕਿਸੇ ਖਾਸ ਸੱਜਣ ਦੀ ਚਿੱਠੀ ਨਹੀਂ ਆਈ। ਇੱਕ ਪੱਤਰਕਾਰ ਦੁਨੀਆ ਭਰ ਦੀਆਂ ਖਬਰਾਂ ਦੇ ਉੱਤੇ ਨਿਗਾਹ ਮਾਰ ਰਿਹਾ, ਸਾਰੀਆਂ ਹੈਡਲਾਈਨਸ ਉਹਦੇ ਮੂਹਰੇ ਆਈਆਂ ਪਈਆਂ ਨੇ ਕਿ ਅਸੀਂ ਲੋਕਾਂ ਮੂਹਰੇ ਕੀ ਪਰੋਸ ਰਹੇ ਹਾਂ, ਕਿਹੋ ਜਿਹੇ ਖਿਆਲ ਆ ਰਹੇ ਨੇ, ਕਿਹੋ ਜਿਹਾ ਘਟਨਾਕ੍ਰਮ ਹੈ, ਪਰ ਉਹਦੇ ਵਿੱਚ ਖਬਰਾਂ ਕਰਦਿਆਂ ਕਰਦਿਆਂ ਮਕੈਨਿਕੀ ਨਹੀਂ ਆਈ। ਉਹ ਉਹਨਾਂ ਸਾਰੀਆਂ ਖਬਰਾਂ ਦੇ ਵਿੱਚ ਐਸੇ ਹੈਡਲਾਈਨਸ ਨੂੰ ਤਰਤੀਬ ਦਿੱਤੀ ਹੈ ਕਿ ਸਾਡੇ ਆਲੇ ਦੁਆਲੇ ਜ਼ਰੂਰੀ ਤੇ ਗੈਰ ਜ਼ਰੂਰੀ ਚੀਜ਼ਾਂ ਨੂੰ ਕਿਸ ਤਰ੍ਹਾਂ ਰਲਾ ਮਿਲਾ ਕੇ ਪੇਸ਼ ਕੀਤਾ ਜਾਂਦਾ ਹੈ, ਜਾਂ ਕੁਝ ਚਟਾ ਜਿਹਨੂੰ ਅਸੀਂ ਕਹਿੰਦੇ ਹਾਂ ਚਟਕਾਰੇ ਵਾਲੀਆਂ ਚੀਜ਼ਾਂ ਪਾ ਦਿੱਤੀਆਂ ਜਾਂਦੀਆਂ ਨੇ। ਅਸਲ ਮੁੱਦਿਆਂ ਨੂੰ ਲੋਕਾਂ ਦੇ ਮੂਹਰੇ ਹੀ ਕਿਵੇਂ ਬਹੁਤ ਪੇਤਲਾ ਕਰਕੇ ਪੇਸ਼ ਕੀਤਾ ਜਾਂਦਾ ਹੈ, ਇਹ ਪੱਤਰਕਾਰ ਦੀ ਇੱਕ ਚੁਣੌਤੀ ਵੀ ਹੈ, ਚੈਲੰਜ ਵੀ ਹੈ। ਤੇ ਉਦਾਸੀ ਦਾ ਮਾਹੌਲ ਇਹ ਹੈ ਕਿ ਇਹਨਾਂ ਵਿੱਚ ਕਿੰਨੀਆਂ ਗੈਰ ਸੰਜੀਦਾ ਗੱਲਾਂ ਨੇ ਜਿਨ੍ਹਾਂ ਨੂੰ ਮੋਟੀਆਂ ਹੈਡਲਾਈਨਸ ਦੇ ਤੌਰ ਤੇ ਪੇਸ਼ ਕੀਤਾ ਗਿਆ। ਪਹਿਲਾਂ ਕੀਤੀਆਂ ਗਈਆਂ ਸਾਰੀਆਂ ਹੈਡਲਾਈਨਸ ਉਹ ਕਿਸੇ ਦੇ ਨਿੱਜੀ ਜੀਵਨ ਨਾਲ ਸੰਪਰਕ ਜਾਂ ਸੰਬੰਧ ਰੱਖਦੀਆਂ ਨੇ, ਪਰ ਜਿਉਂ-ਜਿਉਂ ਤੁਸੀਂ ਅਖੀਰ ਦੇ ਵਿੱਚ ਜਾਂਦੇ ਜਾਓਗੇ, ਸੰਜੀਦਾ ਖਬਰਾਂ ਦਾ ਤੁਹਾਨੂੰ ਪਤਾ ਲੱਗਦਾ ਕਿ ਜਿਹੜੀਆਂ ਸੰਜੀਦਾ ਖਬਰਾਂ ਨੇ ਉਹ ਕਿਸ ਤਰ੍ਹਾਂ ਚਟਕਾਰੇਬਾਜ਼ੀਆਂ, ਮਸਾਲੇਦਾਰ ਖਬਰਾਂ ਦੇ ਹੇਠ ਦਬਾ ਦਿੱਤੀਆਂ ਜਾਂਦੀਆਂ ਨੇ। ਸੋ ਬਹੁਤੀ ਇਸ ਕਿਤਾਬ ਦੀ ਗੱਲਬਾਤ ਇਹ ਹੈ ਕਿ ਸੁਰਜਨ ਸਿੰਘ ਜ਼ੀਰਵੀ ਹੋਰਾਂ ਦੀ ਕਿਤਾਬ ਆਓ ਸੱਚ ਜਾਣੀਏ ਇਹ ਪੜ੍ਹਨ ਦਾ ਮੌਕਾ ਮਿਲਿਆ ਤੇ ਇਹਦੇ ਵਿੱਚ ਦਲਬੀਰ ਸਿੰਘ ਦੇ ਬਾਰੇ ਇਹ ਆਰਟੀਕਲ ਲਿਖਿਆ, ਕਿਉਂਕਿ ਦਲਬੀਰ ਸਿੰਘ ਦਾ ਕਾਲਮ ਉਦੋਂ ਅਖਬਾਰ ਦੇ ਵਿੱਚ ਛਪ ਰਿਹਾ ਸੀ ਤੇ ਦਲਬੀਰ ਸਿੰਘ ਹੋਰੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਪੱਤਰਕਾਰੀ ਕਰਦੇ ਰਹੇ ਨੇ। ਅੱਜ ਇਹ ਦੋਨੇ ਸ਼ਾਗਿਰਦ ਔਰ ਉਸਤਾਦ ਪੱਤਰਕਾਰ ਸਾਡੇ ਦਰਮਿਆਨ ਨਹੀਂ ਰਹੇ। ਸਲਾਮ ਹੈ ਇਹਨਾਂ ਦੋਹਾਂ ਦੀ ਪੱਤਰਕਾਰੀ ਨੂੰ।